ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। Welcome ਕਰਦੇ ਹਾਂ ਤੁਹਾਡਾ ਸਾਰਿਆਂ ਦਾ Dhanaula Couple Vlogs ਤੋਂ। ਅੱਜ ਆਪਾਂ ਚੱਲੇ ਆਂ ਇਹਨਾਂ ਦੇ ਸਹੁਰੇ, ਮੇਰੇ ਪੇਕੇ ਤੇ ਮਨਵੀਰ ਦੇ ਨਾਨਕੇ। ਅੱਜ ਆਪਾਂ ਤੁਹਾਨੂੰ ਪੇਕਾ ਪਰਿਵਾਰ ਨਾਲ ਮਿਲਾਵਾਂਗੇ ਤੇ ਉੱਥੇ ਜਾ ਕੇ ਆਪਾਂ ਕੰਟੀਨਿਊ ਕਰਦੇ ਹਾਂ ਬਲੌਗ। ਬਲੌਗ ਨਾਲ ਐਵੇਂ ਹੀ ਬਣੇ ਰਹਿਣਾ। ਮਿਲਦੇ ਹਾਂ ਅੱਗੇ ਚੱਲ ਕੇ। ਜੀ ਆਪਾਂ ਘਰ ਤੋਂ ਨਿਕਲ ਚੁੱਕੇ ਹਾਂ, ਮੇਨ ਰੋਡ ਤੇ ਪਹੁੰਚਣ ਵਾਲੇ ਆ ਤੇ ਅੱਗੇ ਚੱਲ ਕੇ ਆਪਾਂ ਰੁਕਾਂਗੇ ਥੋੜਾ ਸਮਾਨ ਲੈਣਾ। ਆ ਸਾਹਮਣੇ ਮੇਨ ਰੋਡ ਆ ਗਿਆ। ਮੇਨ ਰੋਡ ਤੋਂ ਇੱਧਰ ਥੋੜਾ ਜਿਹਾ ਅੱਗੇ ਜਾ ਕੇ ਅੰਦਰ ਆਪਣਾ ਘਰ ਹੈਗਾ ਧਨੌਲੇ। ਤੇ ਆਹ ਮੇਨ ਰੋਡ ਆ, ਸੰਗਰੂਰ ਵਾਲਾ, ਬਰਨਾਲੇ ਵਾਲਾ, ਚੰਡੀਗੜ੍ਹ ਵਾਲਾ ਮੇਨ ਰੋਡ ਆ ਇਹ। ਇੱਥੋਂ ਅੱਗੇ ਚੱਲ ਕੇ ਹੁਣ ਆਪਾਂ, ਇੱਕ ਬੱਸ ਆ ਰਹੀ ਆ ਇੱਧਰ ਜੀ। ਇਹ ਧਨੌਲੇ ਦੀ ਮਾਰਕੀਟ ਦੇਖ ਲਓ। ਫਰੂਟ ਵਗੈਰਾ ਲੈਣਾ ਸੀ ਆਪਾਂ, ਤਾਂ ਕਰਕੇ ਅੰਦਰ ਐਂਟਰ ਕਰ ਗਏ। ਅਦਰਵਾਈਜ਼ ਤਾਂ ਆਪਾਂ ਨੂੰ ਅੰਦਰ ਐਂਟਰ ਕਰਨ ਦੀ ਲੋੜ ਹੁੰਦੀ ਨਹੀਂ, ਆਪਾਂ ਬਾਹਰ ਦੀ ਚੱਲ ਜਾਂਦੇ ਹੁੰਨੇ ਆ। ਤੇ ਆਪਾਂ ਅੰਦਰ ਹੁਣ ਫਰੂਟ ਲੈਣਾ ਸੀ ਤਾਂ ਆਪਾਂ ਨੂੰ ਅੰਦਰ ਆਉਣਾ ਪੈ ਗਿਆ। ਰਸ਼ ਬਹੁਤ ਹੋ ਜਾਂਦਾ ਹੈ ਜੀ ਵੇਲੇ। ਉਹ ਸਾਹਮਣੇ ਫਰੂਟ ਵਾਲੀ ਦੁਕਾਨ ਆ ਗਈ।
ਐ ਲਈ
ਹਾਂਜੀ, ਇੱਥੋਂ ਹੀ ਆਪਾਂ ਫਰੂਟ ਲਵਾਂਗੇ ਹੁਣ।
ਐਵੇਂ ਭੱਜ ਕੇ ਲਿਆਉਣ ਤੋਂ ਲਿਆਈ ਇੱਥੋਂ ਲੈ ਕੇ।
ਫਰੂਟ ਲਵਾਂਗੇ ਜੀ ਇੱਥੋਂ। ਸ਼ਿਮਲੇ ਤੋਂ ਵਾਪਸ ਆ ਗਏ, ਇੱਕ ਦਿਨ ਸੀ ਆਪਣੇ ਕੋਲ, ਅਗਲੇ ਦਿਨ ਆਪਾਂ ਸਕੂਲ ਚਲੇ ਗਏ ਸੀਗੇ ਡਿਊਟੀ ਤੇ, ਤਾਂ ਕਰਕੇ ਜੀ ਮੈਥੋਂ ਪੇਕੇ ਪਿੰਡ ਬਿਲਕੁਲ ਨਹੀਂ ਸੀ ਜਾਇਆ ਗਿਆ। ਉਹਦੇ ਕਰਕੇ ਥੋੜੀ ਜਿਹੀ ਪ੍ਰੋਬਲਮ ਸੀਗੀ ਵੀ ਗਏ ਨਹੀਂ ਸੀ ਤੇ ਦਾਦੀ ਜੀ ਯਾਦ ਕਰਦੇ ਸੀ, ਤਾਂ ਆਪਾਂ ਅੱਜ ਜਾ ਰਹੇ ਸੀਗੇ। ਹਾਂਜੀ ਹਾਂਜੀ, ਹੁਣ ਦਾਦੀ ਜੀ ਠੀਕ ਨੇ। ਬਾਕੀ ਚਲੋ ਇਹ ਹੁੰਦਾ ਵੀ ਛੁੱਟੀ ਵਾਲੇ ਦਿਨ ਥੋੜਾ ਹੁੰਦਾ, ਕੰਮਕਾਰ ਤਾਂ ਚਲੋ ਵਧੇ ਹੋਏ ਹੁੰਦੇ ਨੇ ਆਪਣੇ ਉਦਨੇ। ਆਪਾਂ ਨੂੰ ਇਹ ਹੁੰਦਾ ਵੀ ਆਪਾਂ ਉਸ ਦਿਨ ਆਪਣੇ ਕੰਮ ਕਰ ਲਈਏ ਸਾਰੇ, ਹਨਾ, ਪੂਰੇ ਹਫਤੇ ਨੂੰ ਥੋੜਾ ਸੈੱਟ। ਬਹੁਤ ਵਧੀਆ ਮੈਮ।
ਹੈਲੋ ਜੀ, ਹੁਣ ਆਪਾਂ ਪਹੁੰਚੇ ਹਾਂ ਕੋਟਦੁੰਨੇ ਜੀ। ਇਹ ਤੁਸੀਂ ਪਿੰਡ ਨੂੰ ਸਮਝ ਸਕਦੇ ਹੋ, ਭਾਨੇ ਦਾ ਪਿੰਡ ਆ ਇਹ ਤੇ ਪ੍ਰੋਡਿਊਸਰ ਦਾ, ਜਿਹੜਾ ਆਲਮੋਸਟ ਸਾਰੇ ਆਲ ਇੰਡੀਆ 'ਚ ਫੇਮਸ ਹੈਗਾ, ਵਰਲਡ ਵਾਈਡ ਵੀ ਫੇਮਸ ਨੇ ਪ੍ਰੋਡਿਊਸਰ ਤੇ ਭਾਨਾ ਸਿੱਧੂ। ਇਹ ਉਹਨਾਂ ਦੇ ਪਿੰਡ ਦਾ ਗੁਰਦੁਆਰਾ ਸਾਹਿਬ ਆ ਜੀ, ਇਹ ਉਹਨਾਂ ਦਾ ਪਿੰਡ ਹੈਗਾ। ਇਹ ਜਦੋਂ ਆਪਾਂ ਸਹੁਰਿਆਂ ਨੂੰ ਜਾਂਦੇ ਆ ਨਾ, ਵਿੱਚ ਦੀ ਹੋ ਕੇ ਜਾਂਦਾ ਹੈਗਾ। ਬਾਕੀ ਅੱਗੇ ਜਾ ਕੇ ਮਿਲਦੇ ਆਂ ਜੀ, ਤੁਹਾਨੂੰ ਦਿਖਾਉਣੇ ਆ ਹਨਾ, ਬਣੇ ਰਹੋ ਸਾਡੇ ਨਾਲ ਇੱਦਾਂ ਹੀ।
ਸਾਡੇ ਲਾਈਵ ਤੇ ਆਉਣ ਲਈ ਜਿਹੜੇ ਵੀ ਚੈਨਲ ਤੇ ਨਵੇਂ ਨੇ, ਪਲੀਜ਼ ਸਾਰੇ ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਜੇ ਤੁਹਾਨੂੰ ਸਾਡਾ ਚੈਨਲ ਵਧੀਆ ਲੱਗਦਾ, ਸਾਡੇ ਨਾਲ ਗੱਲ ਕਰਨੀ ਵਧੀਆ ਲੱਗਦੀ ਆ Dhanaula Couple Vlogs ਨਾਲ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹਾਂਜੀ, ਬਰਨਾਲੇ ਵਾਲਿਆਂ ਵੱਲੋਂ ਮੈਸੇਜ ਆਇਆ, ਦੀਦੀ ਬਹੁਤ ਸੋਹਣੇ ਲੱਗੀ ਜਾਂਦੇ ਹੋ। Thank you ਜੀ, thank you so much. ਵੈਸੇ ਤੁਹਾਨੂੰ ਮੈਂ ਸੋਹਣੀ ਤਾਂ ਲੱਗ ਰਹੀ ਹਾਂ ਅੱਜ ਕਿਉਂਕਿ ਮੈਂ ਕਦੇ ਵੀ ਲਾਈਵ ਤੇ ਤੁਹਾਨੂੰ ਤਿਆਰ ਹੋ ਕੇ ਨਹੀਂ ਮਿਲੀ। ਮਤਲਬ ਉਦਾਂ ਡਿਊਟੀ ਤੋਂ ਆ ਕੇ ਆਪਾਂ ਚੇਂਜ ਕਰ ਲੈਂਦੇ ਆ, ਉਦਾਂ ਨਾਈਟ ਸੂਟ 'ਚ ਹੀ ਆਪਾਂ ਡੇਲੀ ਲਾਈਵ ਤੇ ਆਉਣੇ ਹੁੰਦੇ ਆ। ਵਲੌਗ ਵਗੈਰਾ 'ਚ ਤਾਂ ਚਲੋ ਤੁਸੀਂ ਮੈਨੂੰ ਦੇਖਿਆ ਹੋਊਗਾ ਰੈਡੀ ਹੋਏ, ਉਦਾਂ ਤੁਸੀਂ
ਇੱਕ
ਆਹ ਖੇਤ ਆ ਜੀ ਆਪਣਾ। ਉਹ ਸਾਹਮਣੇ ਡੈਡੀ ਜੀ ਨੇ ਖੇਤ ਜਾ ਕੇ ਹੁਣ।
ਉਹ ਖੜੇ ਮੈਨੂੰ।
ਉਹ ਡੈਡੀ ਜੀ ਨੇ ਮੇਰੇ ਖੇਤ, ਡੈਡੀ ਜੀ ਖੜੇ ਨੇ। ਤੇ ਇਹ ਆਪਣਾ ਖੇਤ ਆ ਜੀ, ਉਹ ਸਾਹਮਣੇ ਪਿੱਛੇ ਜੀ ਕੋਠਾ ਦਿਸਦਾ ਹੋਊ ਤੁਹਾਨੂੰ, ਉਹ ਆਪਣਾ ਖੇਤ ਆ ਜੀ। ਆ ਇੱਧਰ ਮੇਰੇ ਚਾਚਾ ਜੀ ਹੁਣੀ ਦਾ ਖੇਤ ਆ ਜੀ। ਤੇ ਆਹ ਮੇਨ ਰੋਡ ਆ ਗਿਆ ਆਪਣੀ, ਮੇਨ ਰੋਡ ਤੇ ਵੀ ਲੱਗਦੀ ਹੈ ਜੀ ਜ਼ਮੀਨ ਸਾਹਮਣੇ। ਅੱਛਾ ਜੀ, ਸਤਿਗੁਰ ਪਿਆਰੇ ਚੈਨਲ ਤੇ ਆ ਗਏ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਕੁਛ ਕੁ ਮਿੰਟਾਂ 'ਚ ਤੁਹਾਡੇ ਕੋਲੇ ਪਹੁੰਚਣ ਵਾਲੇ ਆ ਅਸੀਂ।
ਮੇਰੇ ਪਿੰਡ ਵਾਲਾ ਮੋੜ ਦੇ ਦੋ ਬਾਅਦ।
ਹਾਂਜੀ, ਆ ਇੱਥੋਂ ਆ ਗਿਆ ਜੀ, ਆ ਆਪਣਾ ਪਿੰਡ ਵਾਲਾ ਰਸਤਾ ਜੀ। ਇੱਥੋਂ ਹੁਣ ਆਪਾਂ ਆਪਣੇ ਪਿੰਡ ਨੂੰ ਰਸਤਾ ਮੁੜਾਂਗੇ। ਲਓ ਜੀ, ਮੁੜ ਗਏ ਆਪਾਂ ਮੇਰੇ ਪੇਕਿਆਂ ਵਾਲਾ ਰਾਹ। ਤੇ ਇੱਥੋਂ ਇਹ ਨਾ ਮਤਲਬ ਪੰਧੇਰ ਮੇਰਾ ਪਿੰਡ ਹੈਗਾ। ਇੱਥੇ ਨਾ ਜਿਹੜਾ ਮਤਲਬ ਬੱਸ ਸਟੈਂਡ ਆ, ਉਹ ਕਾਫੀ ਦੂਰ ਪੈ ਜਾਂਦਾ ਹੈਗਾ ਪਿੰਡ ਤੋਂ।
ਕਿਲੋਮੀਟਰ।
ਕਿਲੋਮੀਟਰ ਵਾਂਗੂ ਵੱਧ ਹੀ ਹੋਊਗਾ।
ਮੇਨ ਰੋਡ ਤੋਂ ਕਿਲੋਮੀਟਰ ਮੰਨ ਲਾ, ਕਿਲੋਮੀਟਰ
ਵੱਧ ਹੀ ਹੋਊ ਮਣੀ, ਜ਼ਿਆਦਾ ਹੀ ਹੋਊਗਾ ਜੀ ਕਿਲੋਮੀਟਰ ਤੋਂ ਤਾਂ।
ਸਵਾ ਹੋਣਾ।
ਤੇ ਇੱਥੇ ਨਾ ਮਤਲਬ ਆਟੋ ਵਗੈਰਾ ਲੱਗੇ ਹੋਏ ਨੇ, ਜਿੱਦਾਂ ਆਪਾਂ ਤੁਰ ਕੇ ਜਾਣਾ ਤਾਂ ਦੂਰ ਪੈ ਜਾਂਦਾ। ਉਦਾਂ ਇਹ ਰਸਤਾ ਜੀ, ਹੁਣ ਆਪਾਂ ਮਤਲਬ ਪਿੰਡ ਪਹੁੰਚਣ ਵਾਲੇ ਆ, ਅੱਗੇ ਜਾ ਕੇ ਨਹਿਰ ਆਊਗੀ। ਜ਼ਿਲ੍ਹਾ ਬਰਨਾਲਾ। ਇਹ ਸਾਡੀ ਦਾਣਾ ਮੰਡੀ ਆ ਜੀ ਪੰਧੇਰਾਂ ਦੇ ਪਿੰਡ ਦੀ, ਮਾਰਕੀਟ ਕਮੇਟੀ ਧਨੌਲਾ। ਆ ਜੀ, ਆ ਰਸਤਾ ਆ ਗਿਆ ਆਪਣੇ ਘਰ ਨੂੰ ਜਾਂਦਾ। ਦਰਖਤ ਬਹੁਤ ਨੇ ਜੀ ਪੰਧੇਰੀ ਵੀ, ਦੇਖ ਲਓ।
ਆ ਟੋਬਾ ਜੀ।
ਕਰਨ ਸਿੱਧੂ, ਹੈਲੋ ਸਿਸਟਰ। ਹੈਲੋ ਜੀ, ਹੈਲੋ। ਕਰਨ ਸਿੱਧੂ ਕਿੱਥੋਂ ਜੁੜੇ ਨੇ ਆਪਣੇ ਨਾਲ? ਵੀਰੇ, ਜੇ ਨਵੇਂ ਹੋ ਚੈਨਲ ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਇਹ ਆ ਜੀ ਸਾਡੇ ਪਿੰਡ ਦੀ ਸ਼ਾਨ ਆ ਜੀ ਇਹ ਨਹਿਰ।
ਨਹਿਰ ਆ ਗਈ ਪੰਧੇਰਾਂ ਦੀ। ਇਹ ਭਾਨੇ ਸਿੱਧੂ ਦੇ ਬਾਈ ਦੇ ਪਿੰਡ ਤੋਂ ਹੋ ਕੇ ਆਉਂਦੀ ਆ, ਕੋਟਦੁੱਲੇ ਤੋਂ ਲੰਘ ਕੇ ਨਹਿਰ ਆ ਜੀ, ਆ ਦੇਖ ਸਕਦੇ ਹੋ ਤੁਸੀਂ ਸਾਰੇ। ਤੇ ਆ ਬਜ਼ੁਰਗ ਬੈਠੇ ਨੇ ਆਪਣੇ ਬੋਹੜਾਂ ਥੱਲੇ, ਨਜ਼ਾਰਾ ਦੇਖਣ ਨੂੰ ਬਹੁਤ ਘੱਟ ਮਿਲਦਾ। ਇਹ ਮੇਰੇ ਪੇਕਿਆਂ ਦਾ ਪਿੰਡ ਆ ਜੀ। ਤੇ ਆਹ ਰਸਤਾ ਆਪਣੇ ਘਰ ਨੂੰ ਜਾ ਰਿਹਾ ਹੈਗਾ। ਹਾਂਜੀ, ਕਰਨ ਸਿੱਧੂ ਆਪਣੇ ਨਾਲ ਕਿੱਥੋਂ ਜੁੜਿਆ ਸੀ ਵੀਰਾ? ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਚੈਨਲ ਤੇ ਨਵੇਂ ਹੋ ਤੁਸੀਂ। ਹੋਏ ਨੇ ਜੀ ਪਰਵਾਹੀ। ਹਾਂਜੀ ਹਾਂਜੀ, ਤੁਹਾਡਾ ਘਰ ਆਉਣ ਵਾਲਾ ਜੀ, ਆਪਾਂ ਅੱਜ ਪਿੰਡ ਪਹੁੰਚੇ ਹੋਏ ਆ। ਤੇ thank you so much ਤੁਹਾਡਾ ਚੈਨਲ ਤੇ ਜੁੜਨ ਲਈ। ਪਹੁੰਚਣ ਵਾਲੀ ਆ ਜੀ, ਤੁਸੀਂ ਤਾਂ ਲਾਈਵ 'ਚ ਦੇਖ ਲਓ ਚਲੋ ਆਪਦਾ ਘਰ। ਮੈਨੂੰ ਮਨਮੀਤ ਨੇ ਕਿਹਾ ਸੀ ਜੀ ਲਾਈਵ ਆਇਆ ਤੇ ਆਇਆ ਸਿਸਟਰ। ਓਕੇ ਓਕੇ, ਠੀਕ ਹੈ ਜੀ, thank you, thank you Manmeet. ਆਪ ਤਾਂ ਰਜੇ 9 ਵਜੇ ਆਉਂਦਾ ਹੁੰਦਾ ਆਪਣੇ ਨਾਲ। ਵੈਸੇ ਤੁਹਾਨੂੰ ਉਹਨਾਂ ਨੇ ਕਿਹਾ ਸੀ, ਉਹਦੇ ਲਈ thank you so ਮੱਚ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। Welcome ਤੁਹਾਡਾ ਆਪਣੇ Dhanaula couple vlog ਚੈਨਲ ਤੇ। ਗੁਰੂ ਘਰ ਹੈ ਜੀ ਇੱਥੇ ਆਪਣੇ ਘਰ ਕੋਲੇ। ਤੇ ਤੁਸੀਂ ਅੱਜ ਮੈਨੂੰ ਲੱਗਦਾ ਜੀ ਰਜੇ ਪਹਿਲੀ ਵਾਰ ਆਏ ਹੋ ਚੈਨਲ ਤੇ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਆ ਮੇਰੇ ਪੇਕਿਆਂ ਦਾ ਪਿੰਡ ਆ ਗਿਆ ਜੀ ਮੇਰਾ, ਸਾਹਮਣੇ ਮੇਰੇ ਬ੍ਰਦਰ ਖੜੇ ਨੇ। ਸਤਿਗੁਰੂ ਪਿਆਰਾ ਚੈਨਲ ਵਾਲਿਆਂ ਦਾ ਖਾਲਸਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਲਓ। ਵੀਰ, ਵਲੌਗ ਲੈ ਲਿਓ ਤੁਸੀਂ। ਤੇ ਆ ਮੇਰੇ ਤਾਇਆ ਜੀ ਨੇ, ਆ ਆਪਣਾ ਘਰ ਆ ਜੀ, ਆਪ ਦੇ ਨਾਲ ਆਪਣਾ ਘਰ ਆ।
ਸਾਹਮਣੇ ਆ ਜਾਓ।
ਮਨਵੀਰ।
ਲੋ ਜੀ, ਮੇਰਾ ਭਰਾ ਇਹ ਸਤਿਗੁਰ ਪਿਆਰੇ ਚੈਨਲ ਰਣਵੀਰ ਸਿੰਘ ਖਾਲਸਾ।
ਸਤਿ ਸ਼੍ਰੀ ਅਕਾਲ ਦਾਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਉਧਰ ਇਹ ਮੇਰੇ ਮੰਮੀ ਨੇ,
ਭਾਬੀ ਜੀ ਵੀ ਆਉਂਦੇ ਨੇ ਮਗਰ।
ਭਾਬੀ ਜੀ ਵੀ ਆਉਂਦੇ ਆ। ਸਤਿ ਸ਼੍ਰੀ ਅਕਾਲ। ਇਹ ਮੇਰੇ ਭਾਬੀ ਜੀ ਨੇ। ਇਹ ਤਾਂ ਤੁਹਾਨੂੰ ਬਹੁਤ ਵਾਰੀ ਮਿਲ ਗਏ ਵਲੌਗ 'ਚ, ਹੁਣ ਸ਼ਿਮਲੇ ਵਾਲੇ 'ਚ ਵੀ ਦੇਖਿਆ ਸੀ ਨਾ, ਸਵਾਦ ਨਹੀਂ, ਨਾ ਸਵਾਦ ਨਹੀਂ। ਇਹ ਸਤਿ ਸ਼੍ਰੀ ਅਕਾਲ। ਲਓ, ਇਹਨਾਂ ਨੂੰ ਤੁਸੀਂ ਪਹਿਲੀ ਵਾਰੀ ਮਿਲੇ ਹੋ ਨਾ। ਇਹ ਮੇਰੇ ਚਾਚਾ ਜੀ ਨੇ। ਲਓ ਵੀ, ਮੈਂ ਤੁਹਾਨੂੰ ਮੇਰੀ ਦਾਦੀ ਨਾਲ ਮਿਲਾਉਣੀ ਆ। ਸਤਿ ਸ਼੍ਰੀ ਅਕਾਲ ਬੇਬੇ। ਸੂਟ ਸੋਹਣਾ ਆ, ਮੇਰੀ ਪਸੰਦ ਦਾ ਸੀ ਇਹ। ਠੀਕ ਆ ਹੁਣ ਹੈ? ਠੀਕ ਆ। ਚੁੰਨੀ ਸੋਹਣੀ ਆ। ਉਧਰ ਆਏ ਹੈਲੋ ਕਰਦੇ, ਸਤਿ ਸ੍ਰੀ ਅਕਾਲ ਕਰਦੇ, ਸਤਿ ਸ੍ਰੀ ਅਕਾਲ ਕਰਦੇ। ਇਹ ਮੇਰੀ ਦਾਦੀ ਆ ਜੀ, ਮੈਨੂੰ ਬਾਹਲੀ ਪਿਆਰੀ ਆ ਆਪਦੀ ਦਾਦੀ। ਸਾਰੇ ਜਾਣੇ ਮਿਲ ਲਓ ਮੇਰੀ ਦਾਦੀ ਨੂੰ। ਆਪਾਂ ਦਾਦੀ ਤੋਂ ਅੱਜ ਬਲੌਗ ਬਣਵਾਉਣਾ ਸਪੈਸ਼ਲ, ਤੁਹਾਨੂੰ ਆਊਗਾ ਉਹ ਵੀ। ਤੇ ਇਹ ਮੇਰੇ ਦਾਦੀ ਜੀ ਨੇ ਤੇ ਬਾਹਲਾ ਪਿਆਰ ਕਰਦੇ ਆ ਮੇਰਾ ਸੱਚੀ। ਮੈਂ ਕੱਲ ਲਾਈਵ ਤੇ ਰੋਣ ਲੱਗ ਗਈ ਸੀ ਨਾ, ਤੁਸੀਂ ਦੇਖਿਆ ਸੀ ਵੀ ਮੈਡਮ ਜੀ ਰੋਈ ਆ। ਮੈਨੂੰ ਮੇਰੀ ਦਾਦੀ ਦੀ ਯਾਦ ਆਉਂਦੀ ਸੀ ਕੱਲ। ਮੈਂ ਆ ਗਈ ਨਾ ਅੱਜ ਪੇਕੇ, ਦੇਖੋ ਸਾਡੀ ਬਣਾ ਰਹੇ ਤੇ ਆਪ ਕੱਟਣ ਪਰਾ ਕਰਨ ਵਾਲਾ।
ਮਾਂ ਪੁੱਤਾਂ ਦੀ।
ਆ ਮੇਰੇ ਮੰਮੀ ਜੀ।
ਤੇ ਮੈਂ ਤੁਹਾਨੂੰ ਕੱਲ ਲਾਈਵ ਤੇ ਕਹਿੰਦੀ ਸੀਗੀ, ਲਾਈਵ ਚੱਲ ਰਿਹਾ, ਲਾਈਵ ਤੇ ਦਿਖਾਓ ਇੱਧਰ। ਹਾਂਜੀ, ਲਾਈਵ ਤੇ ਜਿਹੜੇ ਜਿਹੜੇ ਜੁੜੇ ਹੋਏ ਨੇ, ਮੇਰੇ ਬੱਚੇ ਵੀ ਜੁੜੇ ਹੋਏ ਨੇ। ਤੇ ਇਹ ਮੇਰੇ ਦਾਦੀ ਜੀ ਨੇ ਜੀ। ਇਹ ਮੈਂ ਤੁਹਾਨੂੰ ਕੱਲ ਲਾਈਵ ਤੇ, ਲਾਈਵ ਵਾਲਿਆਂ ਨੂੰ ਪਤਾ ਸਾਰਿਆਂ ਨੂੰ, ਕੱਲ ਮੈਂ ਇਮੋਸ਼ਨਲ ਹੋ ਗਈ ਸੀ ਥੋੜੀ ਜਿਹੀ ਤੇ ਮੈਨੂੰ ਲੱਗਦਾ ਸੀ ਮਿਲ ਕੇ ਆਵਾਂ ਮੈਂ। ਅੱਜ ਆਪਾਂ ਪਹੁੰਚ ਗਏ ਆਪਣੀ ਦਾਦੀ ਕੋਲੇ। ਤੇ ਕਿਵੇਂ ਆ, ਲੋਟ ਹੈ? ਉਧਰ ਹੈਲੋ ਕਰ ਦੋ ਲਾਈਵ ਤੇ। ਦਾਦੀ ਨੂੰ ਮਿਲਣ ਆਏ ਆ ਜੀ ਅਸੀਂ ਅੱਜ। ਉਰੇ ਆ ਜਾਓ ਤੁਸੀਂ ਵੀ। ਇਹ ਮੇਰੇ ਮੰਮੀ ਨੇ। ਲਾਈਵ ਵਾਲੇ ਦੇਖ ਲਓ ਜੀ, ਬਲੌਗ ਵਾਲੇ ਤਾਂ ਦੇਖਦੇ ਰਹਿੰਦੇ ਹੋ। ਇਹ ਮਾਮੀ ਨੂੰ ਮਿਲਣਾ ਭੁੱਲ ਗਿਆ ਸੀ, ਉਧਰ ਲੈ ਲਓ ਵਲੌਗ। ਮਾਮੀ ਨੂੰ ਮਿਲਿਆ ਨਹੀਂ ਸੀ, ਮਨਵੀਰ ਉਲਝ ਗਿਆ ਸੀ ਤੇ ਮੈਨੂੰ ਮਿਲਿਆ ਨਹੀਂ ਸੀ ਮੰਮੀ, ਨਾਨੀ ਨੂੰ ਵੀ ਮਿਲਣ ਕਰਨੀ ਰਹਿ ਗਿਆ ਸੀ ਜੀ।
ਮੈਨੂੰ ਵੀ ਆਇਆ ਬਾਈ।
ਤੇ
ਸਤਿ ਸ਼੍ਰੀ ਅਕਾਲ।
ਚਲੋ ਮਿਲ,
ਗੋਲ ਗੱਪਾ ਹੈ, ਗੋਲ ਗੱਪਾ।
3 ਦਿਨਾਂ ਚ ਮੈਨੂੰ। ਹਾਂਜੀ, ਲਾਈਵ ਵਾਲਿਆਂ ਨੂੰ ਦੱਸਦੇ ਆ ਸੱਚ, ਮਨਵੀਰ ਲਾਈਵ ਤੇ ਚੱਲਦਾ ਨਾ।
ਚਲੋ ਆ ਕਰਦੀ ਆਪਾਂ ਮਿਲਦੇ ਆ ਨਾ।
ਓਕੇ,
ਫਾਈਨਲੀ ਜੀ ਅਸੀਂ ਘਰੇ ਪਹੁੰਚ ਗਏ, ਅੰਦਰ ਕਮਰੇ 'ਚ ਬੈਠੇ ਆ। ਉਹ ਨੇ ਮੇਰੇ ਮੰਮੀ, ਹੈਲੋ ਕਰਮਾ। ਰਣਵੀਰ ਸਿੰਘ ਜੀ।
ਹਾਂਜੀ।
ਮਨਵੀਰ ਬਹਿ ਗਿਆ ਉਹਦੇ ਮਾਮੇ ਨਾਲ, ਮੌਨ ਨਾਲ ਨਜ਼ਾਰਾ ਲੈ ਕੇ।
ਮੈਨੂੰ ਵੀ ਲੈ ਲਓ, ਮੈਨੂੰ ਵੀ ਲੈ ਲਓ। ਮੈਂ ਜੀ Veerpal Kaur, Dhanaula couple vlog channel ਤੋਂ।
ਤੇ ਆਹ ਤਾਂ ਹੈਗੇ ਆਪਾਂ ਜੀ। ਕਿੱਦਾਂ ਏਦਾਂ ਆ ਜਾਓਗੇ? ਆ ਗਏ ਜੀ।
ਮੈਨੂੰ ਤਾਂ ਪੂਰਾ ਲੈ ਕੇ ਨਹੀਂ ਗਏ। ਇੱਧਰ ਆਓ ਤੁਸੀਂ, ਮੇਰਾ ਲਓ। ਹਾਂਜੀ, ਮੈਂ Veerpal Kaur, Dhanaula couple vlog channel ਤੋਂ, ਮੈਨੂੰ ਮਿਲ ਸਕਦੇ ਹੋ ਤੁਸੀਂ। ਆਪਾਂ ਲਾਈਵ ਤੇ ਗੱਲ ਕਰ ਰਹੇ ਸੀ ਜੀ। ਲਾਈਵ ਵਾਲੇ ਆਪਣੇ ਸਾਰੇ ਤੁਸੀਂ ਲਾਈਵ ਤੇ ਵੀ ਆਉਣੇ ਹੋ।
ਰਣਵੀਰ ਮਾਣੇ
ਤੇ
ਪਹੁੰਚ ਗਏ ਜੀ ਆਪਾਂ। ਹੁਣ ਆਊ ਆਪਾਂ ਨੂੰ ਖਾਣ ਪੀਣ ਨੂੰ ਵਧੀਆ ਚੀਜ਼ ਤੁਹਾਨੂੰ ਦਿਖਾਵਾਂਗੇ, ਬਣੇ ਰਹੋ ਸਾਡੇ ਨਾਲ, ਕਿਉਂਕਿ ਪ੍ਰਾਹੁਣੇ ਦੀ ਸੇਵਾ ਕਰਨੀ ਹੈ ਜੀ ਇਹਨਾਂ ਨੇ। ਤਾਂ ਠੀਕ ਹੈ ਜੀ, ਦਿਖਾਵਾਂਗੇ ਨਾ, ਬਣੇ ਰਹੋ ਸਾਡੇ ਨਾਲ। ਹਾਂਜੀ, ਆ ਗਿਆ ਜੀ ਸਮਾਨ, ਪਨੀਰ ਪਕੌੜਾ, ਬ੍ਰੈਡ ਪਕੌੜਾ, ਚਾਹ, ਚਟਨੀ, ਸਾਰਾ ਕੁਝ ਆ ਚੁੱਕਿਆ ਸਮਾਨ। ਆ ਦੇਖੋ, ਪਹਿਲਾਂ ਹੀ ਚੱਕ ਲਿਆ ਸਮਾਨ। ਗਏ ਨੇ, ਆ ਜਾ ਲਾਈਏ ਬੈੱਡ,
ਗਗੜੇ ਗਗੜੇ ਕਦੋਂ ਦਾ ਗਗੜੇ ਆ ਜਾ।
ਆਇਆ ਲਾਈਏ ਬੈੱਡ ਆਪਾਂ ਵੀ ਹੁਣ। ਇਹ ਮੇਰੀ ਮਾਮਾ, ਆ ਜਾ ਤੂੰ ਵੀ ਆ ਗਈ।
ਆ ਗਈ। ਉਹਨੂੰ ਸੋਨੇ ਮਨਵੀਰ ਨੂੰ ਬਣਾ ਥੋੜੇ ਠੰਡਾ ਹੋ ਜਾਂਦਾ ਪਾ ਲਓ।
ਚਲੋ ਜੀ, ਖਾ ਖੂ ਕੇ ਮਿਲਦੇ ਆਂ ਜੀ ਫਿਰ ਤੁਹਾਨੂੰ।
ਮਨਵੀਰ।
ਸੁਣਦਾ
ਹਾਂਜੀ, ਇਹ ਮੇਰੇ ਡੈਡੀ ਨੇ ਪੇਕੇ ਪਰਿਵਾਰ ਵਾਲੇ, ਤੇ ਤੁਸੀਂ ਮਿਲ ਸਕਦੇ ਹੋ।
ਉਹ ਕਰਦੇ ਬਲੌਗ ਦੀ ਤਿਆਰੀ, ਆਪਾਂ ਤੁਸੀਂ ਮੇਰੇ ਨਾਲ ਬਣੇ ਰਹੋ ਬਲੌਗ ਦੀ ਤਿਆਰੀ
ਡੈਡੀ ਖੇਤੋਂ ਆਏ ਨੇ ਹੁਣੇ ਹੁਣੇ। ਆਪਾਂ ਤੁਹਾਨੂੰ ਲਾਈਵ ਦੇ ਵਿੱਚ ਵੈਸੇ ਦਿਖਾਇਆ ਸੀਗਾ ਆਪਣਾ ਖੇਤ ਜ਼ੂਮ ਕਰਕੇ, ਤੇ ਜਾਮਣਾ ਵੀ ਆਈਆਂ ਨੇ, ਆਪਾਂ ਜਾਮਣਾ ਮੰਗ ਰਹੇ ਸੀ ਲਾਈਵ ਤੇ।
ਹਾਂਜੀ ਹਾਂ, ਮੈਨੂੰ ਪਤਾ ਜੀ, ਸਵਾ ਕੁ ਨਿਕਲਦੇ ਨਹੀਂ ਆਈ ਨੋ, ਮੈਨੂੰ ਸਾਰਾ ਕੁਝ ਪਤਾ ਹੈ, ਕਿਉਂਕਿ ਆਪਾਂ ਦੇਖੋ ਇਧਰੋਂ ਭਦੌੜ ਤੱਕ, ਇਧਰੋਂ ਦਿੱਲੀ ਤੱਕ, ਇਧਰੋਂ ਸੁਨਾਮ।
ਇਹ ਮੇਰੇ ਡੈਡੀ ਨੇ ਪਿੰਡ ਵਾਲੇ। ਠੀਕ ਹੈ ਜੀ, ਓਕੇ, ਮਿਲਦੇ। ਹਾਂਜੀ, ਖਾਣਾ ਆ ਗਿਆ ਸੀ ਜੀ, ਤੇ ਭਾਬੀ ਨੇ ਪਨੀਰ ਬਣਾਇਆ
ਕਿੱਥੋਂ ਪਨੀਰ ਹੀ ਤਾਂ ਹੈ ਨਹੀਂ ਘਰੇ।
ਤੇ ਸੈਲਡ ਹੋ ਗਿਆ। ਇੱਧਰ ਮਨਦੀਪ ਖਾ ਰਹੇ ਨੇ ਰੋਟੀ ਤੇ ਮਨਵੀਰ। ਹਾਂਜੀ, ਕਿਵੇਂ ਬਣਿਆ?
ਇੱਕ ਨੰਬਰ ਪੂਰਾ,
ਵਧੀਆ ਬਣਿਆ। ਅੱਜ ਮਨਦੀਪ ਦੀ ਭੈਣ ਨੇ ਇਹਦੇ ਵਾਸਤੇ ਪਨੀਰ ਬਣਾਇਆ ਭਾਈ, ਮਾਮੀ ਨੇ ਬਣਾਇਆ ਮਨਵੀਰ ਵਾਸਤੇ, ਤੇ ਮੰਮੀ ਬੈਠੇ ਨੇ, ਹਜੇ ਖਾਣੀ ਹੈ ਇਹਨਾਂ ਨੇ ਰੋਟੀ। ਡੈਡੀ ਪਏ ਨੇ ਇੱਧਰ ਤੇ ਪਾਣੀ ਪਿਆ। ਲਓ ਜੀ, Dhanaula Couple Vlogs ਤੋਂ ਰਿਵਿਊ ਲੈ ਲਓ ਜੀ ਖਾਣੇ ਦੇ।
ਇੱਕ ਨੰਬਰ ਆਈ,
ਇੱਕ ਨੰਬਰ ਆ। ਇੱਧਰ ਜੀ ਆਪਾਂ ਗੱਲ ਕਰ ਰਹੇ ਸੀ ਕੈਨੇਡਾ ਵਾਲਿਆਂ ਨਾਲ ਫੋਨ ਤੇ, ਤੇ ਨਾਲ ਨਾਲ ਫਿਰ ਸੋਚਿਆ ਵੀ ਲਾਈਵ ਵੀ ਲੈ ਲੈਣੇ ਆ। ਤੇ ਇੱਧਰ ਆਪਣਾ ਫੋਨ ਲੱਗਿਆ ਹੋਇਆ ਜੀ ਸਟੈਂਡ ਤੇ, ਕੈਨੇਡਾ ਵਾਲਿਆਂ ਦੀ ਕਾਲ ਆਈ ਹੋਈ ਸੀ ਬਾਹਰੋਂ, ਮਾਨਤ ਨਾਲ ਗੱਲ ਕਰਦੇ ਸੀ ਆਪਾਂ। ਮੈਨੂੰ ਵੀ ਮਿਲ ਲਓ। ਤੇ ਆ ਸਾਡੀ ਜੋੜੀ ਆ ਗਈ ਜੀ ਇੱਧਰ। ਹੈ, ਖਾਣਾ ਬਹੁਤ ਟੇਸਟੀ ਬਣਿਆ ਤੇ ਭਾਬੀ ਨੇ ਬਹੁਤ ਸਵਾਦ ਬਣਾਇਆ। ਮਨਦੀਪ ਦਾ ਰਿਵਿਊ ਆ, ਮੈਂ ਹਜੇ ਖਾਦਾ ਨਹੀਂ ਹੈਗਾ।
ਇੱਕ ਨੰਬਰ ਬਣਿਆ।
ਪਨੀਰ ਬਹੁਤ ਟੇਸਟੀ ਬਣਿਆ ਤੇ ਵੀ ਵਧੀਆ ਬਣਿਆ ਕਹਿੰਦੇ। ਤੇ ਮੰਮੀ ਨੇ ਹਜੇ ਖਾਣਾਗਾ, ਇਹ ਖਾਈ ਜਾਂਦੇ ਆ। ਆ ਇੱਧਰ ਆਪਣੀ ਜੋੜੀ ਵੀ ਆ ਗਈ ਜੀ, ਮੈਚਿੰਗ ਕਰੀ ਹੋਈ ਆ ਦੇਖੋ ਇਹਨਾਂ ਨੇ ਅੱਜ। ਇਹ ਮੈਚਿੰਗ 'ਚ ਹੀ ਮਿਲਦੇ ਹੁੰਦੇ ਆ ਹਰੇਕ ਵਲੌਗ 'ਚ ਹਨਾ ਤੁਹਾਨੂੰ। ਜਦੋਂ ਆਪਾਂ ਸ਼ਿਮਲੇ ਵਿੱਚ ਮਿਲੇ ਸੀ ਉਦੋਂ ਵੀ, ਅੱਜ ਵੀ ਮੈਚਿੰਗ ਕਰੀ ਬੈਠੇ ਨੇ ਘਰੇ। ਐ ਨਾ ਸਮਝੋ ਤੁਸੀਂ, ਪੂਰੀ ਮੈਚਿੰਗ ਕਰਕੇ ਰੱਖਦੇ ਨੇ।
ਪਨੀਰ ਨਾ ਕਰੀ ਹੋਈ ਹੈ।
ਪਨੀਰ ਨਾ ਕਰੀ ਹੋਈ ਆ, ਦੇਖੋ ਕਹਿੰਦਾ ਪਨੀਰ ਨਾ ਕਰੀ ਹੋਈ ਆ। ਆਏ ਆ ਜੀ, ਮੈਨੂੰ ਵੀ ਲੈ ਲਓ ਵਲੌਗ 'ਚ ਮਣੀ।
ਮੈਂ ਬਣਾ।
ਰਾਣੇ ਨੂੰ।
ਹਾਂਜੀ, ਕਿਵੇਂ ਹੋ ਜੀ? ਠੀਕ ਠਾਕ ਹੋ? ਖਾਣੇ ਦਾ ਟਾਈਮ ਹੋ ਗਿਆ ਸੀ, ਡਿਨਰ ਰੈਡੀ ਆ ਆਪਣਾ, ਇਹ ਖਾਈ ਜਾਂਦੇ ਨੇ। ਪਨੀਰ ਬਣਾਇਆ ਸੀਗਾ ਤੇ ਆਪਾਂ ਖਾਵਾਂਗੇ। ਵੈਸੇ ਮਨਦੀਪ ਦੇ ਰਿਵਿਊ ਸੀਗੇ ਵੀ ਵਧੀਆ ਬਣਿਆ, ਵਧੀਆ ਹੀ ਬਣਿਆ ਹੋਊਗਾ, ਕਿਉਂਕਿ ਮੇਰੀ ਭਾਬੀ ਦੇ ਹੱਥ ਦੀ ਸਬਜ਼ੀ, ਦਾਲ, ਮੇਰੀ ਭਾਬੀ ਹੱਸਦੀ ਹੁੰਦੀ ਦਾਲ ਤੋਂ। ਤੇ ਹੁਣ ਸਾਰੇ ਮਨਸੀ ਵਾਲੇ ਵੀ ਵਲੌਗ ਦੇਖਣਗੇ ਤੇ ਦਾਲ ਖਾਵਾਂਗੇ ਅਸੀਂ ਅੱਜ।
ਪਨੀਰ ਦੀ ਦਾਲ ਹੈ।
ਤੇ ਹਨਾ ਵੀ ਪਨੀਰ ਦੀ ਦਾਲ ਬਣਾਈ ਆ ਤੇ ਵਧੀਆ ਬਣੀ ਆ, ਭਾਬੀ ਨੇ ਸਵਾਦ ਬਣਾਈ ਆ ਤੇ ਆਪਾਂ ਵੀ ਖਾਂਦੇ ਆ। ਤੇ ਇਹ ਤੋਂ ਬਾਅਦ ਆਪਾਂ ਲਾਈਵ ਵੀ ਹੋਣਾ, ਫਿਰ ਮਿਲਦੇ ਆ ਤੁਹਾਨੂੰ ਜੀ ਆਪਾਂ ਰੁੱਕ ਕੇ।
ਦੱਸਾਂ।
ਹਾਂਜੀ, ਆਪਾਂ ਖਾਣਾ ਖਾ ਲਿਆ ਸੀ। ਡਿਨਰ ਕਰਨ ਤੋਂ ਬਾਅਦ ਹੁਣ ਆਪਾਂ ਖਾ ਰਹੇ ਹਾਂ ਮੈਂਗੋ, ਅੰਬ। ਅੰਬਾਂ ਪਿੱਛੇ ਲਾਈਵ ਵਾਲਿਆਂ ਨੇ ਦੇਖਿਆ ਹੋਇਆ, ਆਪਣੀ ਲੜਾਈ ਹੋ ਜਾਂਦੀ ਹੁੰਦੀ ਆ। ਆ ਮਨਵੀਰ ਬੈਠਾ ਗਾ, ਸਾਰੇ ਮਨਵੀਰ ਦੇ ਨਹੀਂ ਹੈਗੇ। ਇੱਧਰ ਮੰਮੀ ਬੈਠੇ ਨੇ, ਇੱਧਰ ਹਜੇ ਪਹੁੰਚੇ ਨਹੀਂ, ਇੱਧਰ ਵੀ ਅੰਬ ਖਾਦੇ ਜਾ ਰਹੇ ਨੇ ਦੂਰ। ਤੇ ਭਾਬੀ ਨੇ ਵੀ ਨਹੀਂ ਖਾਦੇ ਹਜੇ। ਤੇ ਆ ਇੱਧਰ ਨਾਲ ਆ ਗਏ ਜੀ ਅੰਬ ਇੱਧਰ। ਇੱਧਰ ਮਨਦੀਪ ਵਲੌਗ ਸੈੱਟ ਕਰ ਰਹੇ ਨੇ ਤੇ ਅੰਬ ਪਿਆ ਮੂਹਰੇ। ਇੱਧਰ ਮਾਮੀ ਵੀ ਪਹੁੰਚ ਗਈ ਜੀ ਮਨਵੀਰ ਦੀ। ਅੰਬਾਂ ਤੇ ਟੁੱਟ ਕੇ ਬਹਿਣਗੇ ਹੁਣ ਸਾਰੇ। ਮੈਂ ਹੁਣ ਫਟਾਫਟ ਫੇਰ ਮੈਂ ਵੀ ਖਾ ਲਾਂ, ਮੇਰੇ ਹਿੱਸੇ ਦੇ ਅੰਬ ਵੀ ਨਾ ਕਿਤੇ ਜਾਣ ਕਿਸੇ ਪਾਸੇ। ਤੇ ਆਪਾਂ ਤੁਹਾਨੂੰ ਠਹਿਰ ਕੇ ਮਿਲਦੇ ਆਂ। ਮਣੀ ਮਿਲ ਗਿਆ ਜੀ ਆਪਾਂ ਨੂੰ ਵੀ ਅੰਬ, ਟੇਸਟੀ ਆ।
ਸੋਨੀ, ਇਹਨੂੰ ਹੋਰ ਤਾਂ ਨਹੀਂ, ਮੈਂ ਦੋ ਤਿੰਨ ਕਿਤੇ ਨਹੀਂ ਮਨਦੀਪ ਨੂੰ, ਮਨਵੀਰ ਨੂੰ।
ਜੀ ਗੁੱਡ ਮਾਰਨਿੰਗ ਸਾਰਿਆਂ ਨੂੰ। ਉੱਠ ਗਏ ਸੀ ਆਪਾਂ, ਅੱਜ ਲੇਟ ਉੱਠੇ ਆ, ਛੁੱਟੀ ਸੀ। ਤੇ ਆ ਇੱਧਰ ਜਨਤਾ ਸਾਡੀ ਸੁੱਤੀ ਪਈ ਆ, ਪਰਸ ਨਾ ਸਿੱਟ ਦੇ ਓਏ।
ਮੇਰਾ ਨਾ ਕਹਿੰਦੀ, ਮੈਂ ਤਾਂ 4 ਵਜੇ ਉੱਠਿਆ।
ਮਨਦੀਪ ਉੱਠ ਗਏ ਸੀ, ਮਨਵੀਰ ਹਜੇ ਸੁੱਤਾ ਪਿਆ, ਆਪਾਂ ਵੀ ਉੱਠ ਗਏ ਸੀ। ਗੁੱਡ ਮਾਰਨਿੰਗ ਸਾਰਿਆਂ ਨੂੰ। ਲੈ ਕੇ ਆਈ ਸੀ ਤੇ ਡੈਡੀ ਤਾਂ ਉੱਠ ਗਏ ਸੀ 4 ਵਜੇ। ਡੈਡੀ ਕਹਿੰਦੇ ਮੈਨੂੰ ਨਾ ਬਦਨਾਮ ਕਰ ਦਿਓ ਇੰਨੇ ਵਜੇ ਤੱਕ, ਮੈਂ ਤਾਂ ਗੁਰਦੁਆਰੇ ਵੀ ਜਾਇਆ। ਤੇ ਮੰਮੀ ਲੈ ਕੇ ਆਈ ਸੀ ਚਾਹ। ਤੇ ਆਪਾਂ ਪਾਣੀ ਪੀਂਦੇ ਹੁੰਦੇ ਆ, ਚਾਹ ਆਪਾਂ ਪੀਂਦੇ ਨਹੀਂ ਹੁੰਦੇ, ਤੁਹਾਨੂੰ ਪਤਾ ਆਪਾਂ 3 ਵਜੇ ਪੀਂਦੇ ਹੁੰਦੇ ਆ। ਪਰ ਹੁਣ ਪੇਕੇ ਆਏ ਹੋਏ ਆ ਨਾ, ਭਾਬੀ ਨੇ ਚਾਹ ਬਣਾ ਕੇ ਭੇਜੀ ਆ, ਪਰ ਪਾਣੀ ਆਪਾਂ ਪੀ ਲਿਆ, ਅੱਧਾ ਰਹਿੰਦਾ ਆਪਣਾ ਪੀਣ ਵਾਲਾ। ਤੇ ਹੁਣ ਆਪਾਂ ਚਾਹ ਪੀਵਾਂਗੇ, ਤੁਹਾਨੂੰ ਆਪਾਂ ਫਿਰ ਮਿਲਦੇ ਆਂ ਜੀ ਰੁਕ ਕੇ। ਹਾਂਜੀ, ਹੁਣ ਆਪਾਂ ਕਰ ਰਹੇ ਆ ਬ੍ਰੇਕਫਾਸਟ। ਤੇ ਹੋ ਤਾਂ ਥੋੜਾ ਜਿਹਾ ਹੈਵੀ ਗਿਆ ਕਿਉਂਕਿ ਕਾਫੀ ਸਾਰੀਆਂ ਚੀਜ਼ਾਂ ਬਣੀਆਂ ਨੇ। ਸ਼ਾਹੀ ਪਨੀਰ ਆ, ਕੜ੍ਹੀ ਆ, ਰਾਈਸ, ਰੋਟੀ, ਸੈਲਡ ਤੇ ਆਹ ਬੂੰਦੀ, ਰਾਇਤਾ, ਜੋ ਮਰਜ਼ੀ ਜਿਹੜੇ ਜਿਹੜੇ ਜੋ ਜੋ ਕਹਿੰਦੇ ਨੇ ਸਮਝ ਲਿਓ। ਦੇਖ ਲਓ, ਜੀ ਕਰਨ ਲੱਗ ਗਿਆ ਹੁਣ ਖਾਸੇ ਜਣਿਆਂ ਦਾ ਖਾਣ ਨੂੰ। ਤੇ ਮੰਮੀ ਤੁਹਾਨੂੰ ਕੋਲੇ ਬੈਠੀ ਮਿਲਣਗੇ, ਸਰਵ ਕਰਦੇ ਹੁੰਦੇ ਨੇ।
ਨਹੀਂ ਐ ਕਰੀ ਜਾਂਦੇ ਕਿ।
ਬਣਾਇਆ ਸਾਰਾ ਕੁਝ ਭਾਬੀ ਨੇ ਆ ਤੇ ਟੇਸਟੀ ਹੋਊਗਾ।
100% ਟੇਸਟੀ ਹੋਊ, ਕਿਉਂਕਿ ਦੇਖਣ ਨੂੰ ਦਿਲ ਕਰੀ ਜਾਂਦਾ ਗਾ, ਮਤਲਬ ਖਾਣ ਨੂੰ ਕਰ ਰਿਹਾ ਦੇਖ ਕੇ।
ਰਾਤ ਵਾਲਾ ਖਾਣਾ ਘੈਂਟ।
ਤੇ ਉਹ ਮਨਦੀਪ ਵੀ ਝਾਕ 'ਚ ਬੈਠੇ ਨੇ ਤੇ ਭਾਬੀ ਪਾਣੀ ਪਾਈ ਜਾਂਦੇ ਨੇ ਤੇ ਡੈਡੀ ਵੀ ਉੱਥੇ ਬੈਠੇ ਨੇ। ਹਜੇ ਮਿਲਿਆ ਕਿਸੇ ਨੂੰ ਨਹੀਂ, ਸਿਰਫ ਹਜੇ ਰੱਖਿਆ ਹੋਇਆ ਹੈਗਾ। ਤੇ ਆਪਾਂ ਜੀ ਕਰਦੇ ਹਾਂ ਬ੍ਰੇਕਫਾਸਟ, ਤੁਹਾਨੂੰ ਆਪਾਂ ਫੇਰ ਮਿਲਦੇ ਆ। ਤੇ ਮਨਵੀਰ ਕਹਿੰਦਾ ਮੈਨੂੰ ਵੀ ਦਿਖਾ ਦਿਓ। ਮਨਵੀਰ ਵੀ ਰੈਡੀ ਹੋ ਗਿਆ ਸੀ ਤੇ ਮਨਦੀਪ ਵੀ ਹੋ ਗਏ ਸੀ। ਆਪਾਂ ਕੈਮਰੇ 'ਚ ਆਉਂਦੇ ਨਹੀਂ ਕਿਉਂਕਿ ਆਪਾਂ ਹਜੇ ਨਹਾਤੇ ਨਹੀਂ ਹੈਗੇ, ਇਹ ਦੋਨੇ ਨਹਾ ਲਏ ਸੀ।
ਵਿੱਚ ਬਾਅਦ ਜਾਊ ਤੇ ਦੇ ਦੇ।
ਤੇ ਆ ਹੁਣ ਆਪਾਂ ਕਰਾਂਗੇ ਬ੍ਰੇਕਫਾਸਟ ਜੀ, ਤੁਹਾਨੂੰ ਮਿਲਾਂਗੇ ਆਪਾਂ ਫੇਰ। ਕੜੀ ਚੌਲ ਤੇ ਰੋਟੀ ਸ਼ਾਹੀ ਪਨੀਰ ਨਾਲ ਖਾਧੀ ਸੀ, ਬਹੁਤ ਸਵਾਦ ਬਣੀ ਸੀ, ਬਹੁਤ ਸੁਪਰ ਡੁਪਰ ਡੁਪਰ ਟੇਸਟੀ ਸੀ। ਪਰ ਰਾਇਤੇ 'ਚ ਮਿਰਚ ਥੋੜੀ ਜਿਹੀ ਵੱਧ ਸੀ, ਮੇਰੇ ਬੁੱਲ ਮੱਚੀ ਜਾਂਦਾ। ਤਾਂ ਫਿਰ ਉਹ ਤੋਂ ਬਾਅਦ ਭਾਬੀ ਨੇ ਲੈ ਕੇ ਆਂਦੇ ਚੀਕੂ ਆਪਣੇ ਵਾਸਤੇ ਤੇ ਮੁਨਸੀ ਵਾਲੀ ਫੈਮਿਲੀ ਦਾ ਸਾਰੀ ਦਾ ਧੰਨਵਾਦ ਜੀ, ਉਹਨਾਂ ਨੇ ਚੀਕੂ ਭੇਜੇ ਸੀ। ਤੇ ਆਪਾਂ ਧੱਕੇ ਨਾਲ ਲਿਜਾਣ ਵਾਲਾ ਕੰਮ ਹੀ ਆ ਗਿਆ। ਇਹਨਾਂ ਨੇ ਤਾਂ ਪਤਾ ਨਹੀਂ ਦੇਣੇ ਸੀ, ਪਤਾ ਨਹੀਂ ਨਾ। ਖਾਣ ਨੂੰ ਕਹਿੰਦੇ ਖਾ ਲਓ, ਪਰ ਹੁਣ ਜਿੰਨੇ ਆਪਣੇ ਹੱਥ ਚ ਆ ਗਏ, ਨਿਗਾਹ ਚ ਨਿਕਲ ਗਏ, ਸਾਰੇ ਜਾਣਗੇ ਧਨੌਲੇ। ਤੇ thank you so ਮੱਚ.
ਇਹ ਘਰ ਦੇ ਚੀਕੂ ਨੇ, ਘਰ ਦੇ ਚੀਕੂ ਨੇ।
ਘਰ ਦੇ ਚੀਕੂ ਨੇ ਜੀ ਇਹ। ਇਹ ਨਾ ਭਾਬੀ ਉਹਨਾਂ ਦੇ ਉੱਥੇ ਚੀਕੂ ਲੱਗੇ ਹੋਏ ਨੇ। ਜਦੋਂ ਆਪਾਂ ਸ਼ਗਨ ਕਰਨ ਗਏ ਸੀ ਵੀਰੇ ਦਾ, ਉਦੋਂ ਵੀ ਮੈਂ ਚੀਕੂ ਤੇ ਦਰਖਤ ਚੜ੍ਹ ਕੇ ਦੇਖ ਕੇ ਆਈ ਸੀ, ਬਹੁਤ ਸਵਾਦ ਸੀਗੇ, ਉਦੋਂ ਕੱਚੇ ਸੀ। ਤੇ ਉੱਥੋਂ ਆਏ ਨੇ ਇਹ ਮੁਨਸੀ ਵਾਲੇ ਤੋਂ ਚੀਕੂ, ਬਹੁਤ ਸਵਾਦ ਨੇ। ਤੇ ਇਹਨਾਂ ਨੂੰ ਆਪਾਂ ਲੈ ਕੇ ਜਾਵਾਂਗੇ ਸਾਰੇ, ਗਿਣ ਲਏ ਮੈਂ ਅੱਖਾਂ ਨਾਲ ਵੀ ਕਿੰਨੇ ਨੇ, ਕਿੰਨੇ ਖਾਦੇ ਨੇ, ਕਿੰਨੇ ਬਚ ਗਏ। ਤੇ thank you so ਮੱਚ ਸਾਰਿਆਂ ਦਾ, ਮੁਨਸੀ ਵਾਲਿਆਂ ਦਾ ਜੀ, ਜਿਨ੍ਹਾਂ ਨੇ ਚੀਕੂ ਭੇਜੇ ਨੇ। ਧੱਕੇ ਨਾਲ ਲੈ ਕੇ ਜਾਵਾਂਗੇ ਹੁਣ ਆਪਾਂ, ਧਨੌਲੇ ਖਾਵਾਂਗੇ। ਤੇ ਖਾਣਾ ਬਹੁਤ ਟੇਸਟੀ ਬਣਾਉਂਦੀ ਆ ਭਾਈ ਤੁਹਾਡੀ ਕੁੜੀ। Thank you so ਮੱਚ ਹੈ ਨਾ, ਇੰਨੀ ਸਿਆਣੀ ਭਾਬੀ ਦੇਣ ਦੇ ਲਈ ਸਾਰਿਆਂ ਦਾ ਧੰਨਵਾਦ ਕਰਦੇ ਆ। Thank you so much. ਹਾਂਜੀ, ਹੁਣ ਆਪਾਂ ਪੀ ਰਹੇ ਹਾਂ ਚਾਹ। ਸਵੇਰੇ ਤੁਹਾਨੂੰ ਬ੍ਰੇਕਫਾਸਟ ਦਿਖਾਇਆ ਸੀ ਤੇ ਹੁਣ ਚਾਹ ਬਣ ਗਈ, ਪਨੀਰ ਭੁਜੀਆ। ਚੱਲ ਇਧਰੋਂ ਲਵਾਂਗੇ ਆਪਾਂ। ਮਨਦੀਪ, ਕਿਵੇਂ ਬਣੀ ਹੈ ਚਾਹ?
ਕੋਈ ਵਧੀਆ।
ਆਪਾਂ ਚਾਹ ਦੇ ਰਿਵਿਊ ਲਏ ਨੇ ਕਿ ਚਾਹ ਆਪਾਂ ਬਣਾਈ ਅੱਜ, ਆਪਦੀ ਭਾਬੀ ਨੂੰ ਥੋੜਾ ਜਿਹਾ ਦਮ ਦਵਾਇਆ ਸੀ ਤੇ ਮੈਂ ਸੋਚਿਆ ਵੀ ਆਪਾਂ ਚਲੋ ਚਾਹ ਆਪਾਂ ਬਣਾ ਲੈਂਦੇ ਹਾਂ ਹਨਾ, ਤੇ ਰਿਵਿਊ ਲਵਾਂਗੇ ਇਹਨਾਂ ਤੋਂ ਚਾਹ ਕਿਵੇਂ ਬਣੀ। ਮਨਵੀਰ, ਤੇਰੀ ਚਾਹ ਪਈ ਆ। ਤੇ ਹੁਣ ਨਾਲ ਨਾਲ ਆਪਾਂ LED ਤੇ ਜੀ ਬਲੌਗ ਦੇਖਾਂਗੇ। ਠੀਕ ਹੈ ਜੀ, ਮਿਲਦੇ ਆ ਰੁੱਕ ਕੇ।
ਹਾਂਜੀ, ਹੁਣ ਤੁਹਾਨੂੰ ਦਿਖਾਉਣੇ ਆ ਤੰਦੂਰ ਦੀਆਂ ਬਣਦੀਆਂ ਰੋਟੀਆਂ।
ਲਵਪ੍ਰੀਤ ਲੱਕੀ, ਕੰਗ੍ਰੈਚੁਲੇਸ਼ਨ, 1000 ਮਿਲੀਅਨ।
ਮੇਰੀ ਭੈਣ Gagan ਬਣਾ ਰਹੀ ਹੈ ਰੋਟੀਆਂ ਤੰਦੂਰ ਵਾਲੀਆਂ ਹੱਥੀਂ, ਵੇਖੋ ਏਦਾਂ।
Thank you ਜੀ। 1000 ਕੇ ਹੋ ਗਏ, ਸੌਰੀ, 1K ਹੋ ਗਏ, 1000 ਕੇ ਵੀ ਹੋ ਜਾਣੇ, 1000 ਮਿਲੀਅਨ ਵੀ। Thank you so much ma'am, ਕਰ ਰਹੇ ਹੋ।
ਆ ਮੇਰੀ ਮੰਮੀ ਲਾ ਰਹੀ ਹੈ, ਉਹ ਕੀ ਕਹਿੰਦੇ ਹੁੰਦੇ ਆ ਕਿ ਘਿਓ ਚੋਪੜਦੀ ਹੈ ਜੀ।
Thank you ਜੀ, thank you so much. ਭਾਬੀ ਜੀ ਅੱਜ ਆ ਦੇਖੋ ਤੰਦੂਰ ਤੇ ਰੋਟੀ ਬਣਾ ਰਹੇ ਨੇ, ਮੈਨੂੰ ਤਾਂ ਜਮੀ ਨਹੀਂ ਆਉਂਦੀ ਬਣਾਉਣੀ, ਸਿੱਖਾਂਗੇ ਆਪਾਂ ਵੀ। ਆਹ ਦੇਖੋ ਜੀ, ਐਵੇਂ ਐਵੇਂ ਹੱਥ ਲਾ ਕੇ ਬਣਾਉਂਦੇ ਨੇ, ਮੈਂ ਵੀ ਦੇਖਦੀ ਆ, ਸਿੱਖਦੀ ਆ। ਇਹ ਮੇਰੇ ਭਾਬੀ ਜੀ ਨੇ ਜੀ, ਮਤਲਬ ਤੰਦੂਰ ਤੇ ਰੋਟੀ ਬਣਾਉਂਦੇ ਨੇ। ਤੇ ਦੇਖ ਲਓ ਤੁਸੀਂ ਸਾਰੇ, ਤੰਦੂਰ ਵਾਲੀ ਰੋਟੀ ਐਵੇਂ ਬਣਦੀ ਹੈ ਜੀ, ਮੈਨੂੰ ਤਾਂ ਆਉਂਦੀ ਨਹੀਂ ਬਣਾਉਣੀ। ਹਾਂਜੀ, ਕਿਵੇਂ ਹੋ ਗਾਇਸ? ਠੀਕ ਠਾਕ ਹੋ ਜੀ? ਆ ਬਣ ਰਹੀ ਹੈ ਤੰਦੂਰ ਤੇ ਰੋਟੀ। ਆਪਾਂ ਅੱਜ ਪੇਕਿਆਂ ਤੋਂ ਤੰਦੂਰ ਦੀਆਂ ਰੋਟੀਆਂ ਲਾਹ ਕੇ ਲੈ ਕੇ ਜਾਵਾਂਗੇ ਤੇ ਤੰਦੂਰ ਵਾਲੀ ਰੋਟੀ ਖਾਵਾਂਗੇ ਅੱਜ। ਇਦਾਂ ਤੰਦੂਰ ਤੇ ਪਾ ਕੇ ਭਾਬੀ ਰੋਟੀ ਬਣਾ ਦਿੰਦੀ।
ਉਧਰ ਮਿਊਟ ਤਾਂ ਨਾ ਕਰ ਉਧਰ।
ਕਿਵੇਂ ਹੋ ਜੀ? ਵਧੀਆ ਜੀ, ਵਧੀਆ, ਠੀਕ ਠਾਕ ਆ ਜੀ। ਆ ਦੇਖੋ ਜੀ, ਰੋਟੀ ਲੱਗ ਗਈ ਤੰਦੂਰ ਦੇ, ਤਪਿਆ ਹੋਇਆ ਸੀ ਅੰਦਰੋਂ ਬਾਹਰੋਂ, ਮਿੰਟੋ ਮਿੰਟੀ ਪੱਕ ਜਾਣਗੀਆਂ।
ਦੁਪਹਿਰੇ ਗਰਮੀ ਲੱਗਦੀ ਹੈ।
ਅੱਜ ਦੁਪਹਿਰੇ ਮੇਰੇ ਭਾਬੀ ਗਰਮੀ ਚ ਵਿਚਾਰੇ ਤੰਦੂਰ ਚ ਪਾ ਕੇ ਰੋਟੀ
ਅੱਜ
ਜਮਾਂ ਹੀ ਨਹੀਂ ਲੱਗਦੀ ਆਪਦੇ ਜਵਾਕਾਂ ਨੂੰ ਦੇਖ ਕੇ ਥੋੜੀ
ਬਣਾ ਕੇ ਦਿੰਦੇ ਆ,
ਐਦੀ ਤਪੱਸਿਆ ਆ ਗਈ ਗਗਨ ਦੀ ਅੱਜ ਤਾਂ।
ਗਰਮੀ ਲੱਗ,
ਤੇ ਮੰਮੀ ਕਹਿੰਦੇ ਨਹੀਂ ਲੱਗਦੀ ਨਹੀਂ ਗਰਮੀ।
ਆਪਣੇ ਬੱਚਿਆਂ ਵਾਸਤੇ ਥੋੜੀ ਗਰਮੀ ਲੱਗੂ।
ਤੇ ਨਿਸ਼ਾਨ ਵੀਰ ਕੋਟ ਦੋਨੇ ਤੋਂ ਜੁੜ ਗਏ। ਹੈਲੋ ਸਿਸਟਰ, ਹੈਲੋ ਜੀ, ਹੈਲੋ ਮੈਮ। ਤੁਹਾਨੂੰ ਹਾਂ, ਮੈਨੂੰ ਕੋਲਡ ਹੋਇਆ ਪਿਆ ਰਾਜੇ। ਵਧੀਆ ਭਾਈ, ਸਭ ਨੂੰ ਰੱਬ ਇਹੋ ਜਿਹੀਆਂ ਭਰਜਾਈਆਂ ਦੇਵੇ ਜਿਹੜੀਆਂ ਤੰਦੂਰ ਵਾਲੀਆਂ ਰੋਟੀਆਂ ਲਾ ਲਾ ਕੇ ਖਵਾਉਣ ਤੁਹਾਨੂੰ। ਤੇ ਭਾਬੀ ਵੀ ਜਦੋਂ ਆਪਦੇ ਪੇਕੇ ਜਾਂਦੇ ਆ, ਉੱਥੋਂ ਸ਼ਾਮ ਦਾ ਖਾਣਾ ਲੈ ਕੇ ਆਉਂਦੇ ਹੁੰਦੇ ਆ ਵੀ ਅੱਜ ਨਹੀਂ ਉਹਦੇ ਜਾ ਕੇ ਮੈਂ ਵੀ ਲੈ ਕੇ ਜਾਊਂਗੀ। ਮੰਮੀ ਬਣਾ ਰਹੇ ਨੇ ਇੱਧਰ, ਪੇੜੇ ਕਰੀ ਜਾਂਦੇ ਆ ਮੰਮੀ, ਭਾਬੀ ਇੱਧਰ
ਮਾਮੇ ਇੱਥੇ ਲਾ ਦੇ ਸਾਹਮਣੇ ਇੱਥੇ ਲਾਓ
ਲਓ ਭਾਈ, ਤੁਸੀਂ ਵੀ ਛਕ ਲਓ ਪ੍ਰਸ਼ਾਦਾ।
ਛਕ ਲਓ ਪ੍ਰਸ਼ਾਦਾ। ਮੰਮੀ ਕਹਿੰਦੇ ਤੁਸੀਂ ਵੀ ਤੰਦੂਰ ਵਾਲਾ।
ਸਾਹਮਣੇ ਲਾਓ ਇੱਥੇ ਠੀਕ ਆ ਮਾਮੇ, ਇੱਥੇ
ਅੱਜ ਅਰਲੀ ਬਣਾਇਆ ਸੀ, ਫਿਰ ਤੰਦੂਰ ਤਪਾਇਆ ਸੀ ਨਾ ਆਪਾਂ।
ਠੰਡ ਹੋ ਗਈ।
ਸਮਰ।
ਰੇਸ਼ਮ ਕੌਰ, ਹੈਲੋ ਮੈਮ, ਹੈਲੋ ਜੀ, ਹੈਲੋ।
ਸਾਹਮਣੇ ਲਾਓ।
ਜਿਹੜੇ ਵੀ ਆਪਣੇ ਚੈਨਲ ਤੇ ਨਵੇਂ ਨੇ ਜੀ, ਜਿਨ੍ਹਾਂ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਸਾਰੇ ਬਲੌਗ ਦੇਖ ਲਿਓ ਜੀ ਆਪਣੇ ਚੈਨਲ ਤੇ।
ਥੋੜੀਆਂ ਰਹਿ ਗਈਆਂ, ਜ਼ਿਆਦਾਤਰ ਤਾਂ ਮਿੰਟ 5-7 ਚ ਹੀ ਬਣਾਤੇ ਰੋਟੀਆਂ, ਆਹੀ 2-3 ਕਿਉਂ ਰਹਿ ਗਏ ਪੇੜੇ।
ਹਾਂਜੀ ਹਾਂ, ਬਹੁਤ ਜਲਦੀ ਬਣ ਜਾਂਦੀ ਆ ਰੋਟੀ ਤੰਦੂਰ ਤੇ, ਬਹੁਤ ਛੇਤੀ ਬਣਦੀ ਆ।
10-15 ਮਿੰਟ ਲੱਗਦੇ ਨੇ ਸਾਰੇ ਰੋਟੀ ਨੂੰ।
ਮਿੰਟੋ ਮਿੰਟੀ ਲਾਤੀਆਂ ਇਹਨਾਂ ਨੇ ਸਾਰੀਆਂ
ਬਹੁਤ ਛੇਤੀ ਘਰ ਦੀ ਰੋਟੀ ਸਾਰੇ 5 ਮਿੰਟਾਂ 'ਚ ਬਣ ਜਾਂਦੀ ਹੈ।
ਤੇ ਮਿੰਟੋ ਮਿੰਟੀ ਬਣਾ ਕੇ। ਵੀਰ ਆ ਗਿਆ, ਹੈਲੋ।
ਗਗਨ, ਕੀ ਕਹਿੰਦੀ ਹੈ ਗਰਮੀ?
ਹਾਂਜੀ, ਬਹੁਤ ਜ਼ਿਆਦਾ।
ਗਰਮੀ, ਗਗਨ ਕਹਿੰਦੀ ਗਰਮੀ ਬਹੁਤ ਜ਼ਿਆਦਾ ਹੈਗੀ, ਪਰ ਕੁੜੀ ਬਹੁਤ ਸਿਆਣੀ ਆ, ਮਿਹਨਤੀ ਆ।
ਹਾਂਜੀ, ਬਹੁਤ ਜ਼ਿਆਦਾ ਗਰਮੀ। ਤੰਦੂਰੀ ਰੋਟੀ ਬਣਾਤੀ ਮਿੰਟੋ ਮਿੰਟ, ਤੇ ਮੇਰਾ ਜੀ ਕਰਦਾ ਇੱਕ ਰੋਟੀ ਤਾਂ ਮੈਂ ਖਾ ਕੇ ਜਾਊਂ।
ਹਾਂਜੀ ਭਾਈ।
ਬਾਕੀ ਘਰੇ ਖਾਵਾਂਗੇ ਜਾ ਕੇ ਉੱਥੇ।
ਘਰੇ ਵੀ ਅੱਜ ਖਾ ਲਾਂਗੇ, ਕਿਉਂਕਿ ਤੰਦੂਰ ਵਾਲੀ ਰੋਟੀ ਅੱਜ ਟੇਸਟੀ ਲੱਗਦੀ ਆ ਦੇਖਣ ਨੂੰ।
ਬਣੇ ਰਹੋ ਸਾਡੇ ਨਾਲ ਇਦਾਂ ਹੀ, ਮਿਲਦੇ ਹਾਂ ਨਾ ਤੁਹਾਨੂੰ।
ਤੇ ਬਾਕੀ ਇਹ ਹੈਗਾ ਵੀ ਤੰਦੂਰ ਵਾਲੀ ਰੋਟੀ।
ਇਹ ਐਦਾਂ ਪੇੜਾ, ਮੰਮੀ ਮੇਰੀ ਪੇੜਾ ਬਣਾ ਰਹੀ ਆ, ਭੈਣ ਨੇ ਦੇਖ ਪੇੜਾ ਕੀਤਾ ਗੋਲ
ਹਾਂ,
ਥੱਪੜ ਪੈਂਦੇ ਮੇਰੇ ਤੇ, ਥੱਪੜ ਪੈਂਦੇ ਮੇਰੇ ਤੇ ਵੀ।
ਕਰਕੇ ਐਦਾਂ ਲਾਤਾ ਜੀ। ਅਸੀਂ
ਆਪਾਂ ਨਹੀਂ ਲਾ ਸਕਦੇ, ਮੈਂ ਤਾਂ ਹੱਥ ਮਚਾ ਲੂੰ।
ਆਓ ਚਲੋ ਜੀ, ਰੋਟੀ ਤਿਆਰ ਆ ਲਓ ਬਣ ਕੇ।
ਵੀਰ ਦਾ ਵਧੀਆ ਜੀ, ਵਧੀਆ ਹਾਲ ਚਾਲ ਹੈ। ਬਣ ਗਈ ਨਾ ਰੋਟੀ?
ਨੇੜੇ ਕਰ ਲਾ ਪੁੱਤ,
ਦੇਖੋ,
ਆ ਦੇਖੋ,
ਕਿੰਨੀ ਸੋਹਣੀ ਰੋਟੀ ਬਣੀ ਹੈ।
ਦੇਖੋ ਕਿੰਨੀ ਸੋਹਣੀ ਰੋਟੀ ਬਣੀ ਹੈ, ਕਿੰਨੀ ਸੋਹਣੀ।
ਹਾਂ, ਕਿੰਨੀ ਸੋਹਣੀ ਬਣੀ ਹੈ।
ਮੈਂ ਘਿਓ ਲਾ ਕੇ ਦਿਖਾਉ ਮੰਮੀ,
ਗੋਲ ਗੋਲ ਰੋਟੀ,
ਹਾਂ।
ਘਿਓ ਲਾ ਕੇ ਹੋਰ ਵੀ ਸੋਹਣੀ ਲੱਗੂਗੀ।
ਦੇਸੀ ਘਿਓ ਲਾ ਕੇ ਰੋਟੀਆਂ ਪੋਲੀਆਂ ਪੋਲੀਆਂ ਹੋ ਜਾਂਦੀਆਂ ਨੇ ਜੀ।
ਬਾਹਰ ਪਾਣੀ ਲੱਗ ਗਿਆ ਜਿਹੜਾ।
ਦੇਖੋ, ਦਿਖਾਓ ਘੀ ਲਾ ਕੇ ਦੇਖੋ, ਰੋਟੀ ਕਿੰਨੀ ਵਧੀਆ ਬਣ ਗਈ ਦੇਸੀ ਘੀ ਨਾਲ।
ਪਾਣੀ ਵੀ ਤੰਦੂਰ ਤੇ ਠੰਡਾ ਹੋ ਗਿਆ ਨਾ।
ਜੀ ਕਰਨ ਲੱਗ ਗਿਆ ਜੀ?
ਦੋ ਲਾਵਾਂਗੇ, ਦੋ ਲਾਵਾਂਗੇ।
ਕਿਹਦਾ ਕਿਹਦਾ ਜੀ ਕਰਨ ਲੱਗ ਗਿਆ? ਸਾਰੇ ਜਣੇ ਦੱਸ ਦਿਓ ਕਿਹਦਾ ਕਿਹਦਾ ਜੀ ਕਰਨ ਲੱਗ ਗਿਆ ਰੋਟੀ ਖਾਣ ਨੂੰ।
Thank you so much ਭੈਣੇ।
ਫੂਕ ਮਾਰ ਕੇ
ਹਰਸ਼ਦੀਪ ਸਿੰਘ, ਹੈਲੋ ਜੀ, ਹੈਲੋ।
ਫੂਕ ਮਾਰ ਕੇ
ਆਪਾਂ ਵੀ ਬਣਾਇਆ ਕਰਾਂਗੇ ਧਨੌਲੇ ਫਿਰ, ਮੈਂ ਤੇ ਮੰਮੀ ਧਨੌਲੇ ਬਣਾਇਆ ਕਰਾਂਗੇ।
ਸਿੱਖ ਲਿਆ।
ਓਏ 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 ਓਏ, ਨਾਲ ਹੀ ਪੋਚਾ ਆ ਗਿਆ ਸੀ,
ਓਏ।
ਵੱਡਾ ਹੀ ਹੋ ਗਿਆ ਸੀ ਕੰਮ। 50 ਰੁਪਏ ਕਿਲੋ ਕੀ ਆ ਗਏ ਬਾਰੇ।
ਆ ਫੜੇ ਗਏ ਮੈਂਗੋ।
ਨਹੀਂ।
ਜੋਰਾਂ ਸ਼ੋਰਾਂ ਤੇ ਆ ਸੋਨੇ ਤੋਂ ਗਗਨ ਦਾ ਪਹਿਲੀ ਕਰਕੇ ਕੰਮ ਯਾਰ। ਇਹ ਆਓ ਲਾ।
ਭਾਬੀ ਤਾਂ ਐਕਸਪਰਟ ਆ, ਮੈਂ ਸਿੱਖ ਰਹੀ ਆ।
ਆ ਲੈ ਲੈ, ਨਹੀਂ ਆ ਲੈ ਲੈ, ਜਿਹੜੇ ਹੱਥ ਨਾਲ ਲਾਉਣਾ।
ਮੈਂ ਲਾ ਕੇ ਦੇਖੂੰਗਾ। ਹੈਗੀ ਨੀ ਜਗ੍ਹਾ, ਹੈਗੀ ਨੀ
ਇੱਧਰ ਹੈਗੀ ਆ, ਇੱਧਰ ਹੈਗੀ ਆ।
ਆ ਹੈਗੀ ਆ, ਹੈਗੀ ਆ, ਵਾਧੂ ਆ, ਲੱਗ
ਜਗ੍ਹਾ ਸੀਨ ਵਾਸਤੇ ਹੈਗੀ ਆ। ਹੈ ਲਾਤੀ। ਗੁੱਡ, ਮਿਸ਼ਨ ਸਕਸੈਸਫੁਲ।
ਆ ਵੀ ਲੈ ਲਾ। ਪਾਣੀ ਲਾ ਲਿਆ ਹੱਥ ਜਿਹੜਾ ਥੱਲੇ ਵਾਲਾ ਹੱਥ ਨਹੀਂ ਪਾਉਣਾ, ਇਹ ਚੰਬੜ ਜਾਂਦੀ।
ਖਾ ਤਾਂ ਭਾਬੀ ਨੇ ਰੋਟੀਆਂ ਲਾਉਣੀਆਂ ਤੰਦੂਰ 'ਚ।
ਇੱਥੋਂ ਜਾਂਦੇ ਲੈ ਜਾਓ, ਬਣਾ ਲਿਓ ਇੱਥੋਂ ਕੋੜ ਬੰਨਿਆ।
ਲਓ ਜੀ, thank ਯੂ.
ਸਿੱਖ ਗਏ।
ਇਹਦੇ ਲਗਾ ਗਗਨ ਲਾ ਕੇ ਦੇਖੀ ਰੋਟੀ ਇਹਦੀ ਬਣੂਗੀ ਕਿ ਬਣੀ ਨਹੀਂ ਹਜੇ।
ਬਣੂਗੀ, ਕੋਈ ਨਹੀਂ, ਬਣੇਗੀ ਫਿਰ।
ਆਪੇ ਲੱਗੂਗੀ ਉਹ।
ਓਕੇ, ਆਹ ਦੇਖੋ ਜੀ ਲਾਈਆਂ ਹੋਈਆਂ ਰੋਟੀਆਂ,
ਉੱਪਰ ਲੱਗ ਉਹ ਵੀ ਆ ਵੀ ਮੈਂ ਲਾਈ ਆ, ਵੀ ਮੈਂ ਲਾਈ ਆ, ਲਾਈ ਆ, ਕਾ ਲਾਈ ਆ,
ਆਹ ਵਾਲੀ ਲਗਾਈ ਹੋਈ ਹੈ ਜੀ ਇਹਨਾਂ ਨੇ।
ਆ ਵਾਲੀ ਆਈ ਹੋਈ, ਆ ਵਾਲੀ, ਇੱਕ ਆ ਵਾਲੀ, ਇੱਕ ਆ ਵਾਲੀ, ਇੱਕ ਆ ਵਾਲੀ।
ਕਾਵਲੀ ਲਾਈ, ਕਾਵਲੀ ਜਿਹੜੀ ਵੀ ਲਾਈ ਆ ਤਿੰਨ।
ਨਾਲ ਸਾਡੀ ਵੀ ਤਪੱਸਿਆ ਹੋ ਰਹੀ ਆ। ਸਾਹਮਣੇ ਉਹਨੂੰ ਕਹਿ ਕੇ ਕਿ ਪਲੀਜ਼ ਬੰਦ ਕਰਿਓ। ਇਹ ਭਾਈ ਬਲੌਗ ਪਿੰਡ ਦੇ ਵਿੱਚ ਹੋਕਾ ਦੇਣ ਵਾਲੇ ਆ ਜਾਂਦੇ ਆ,
ਅੰਦਰ ਹੀ ਬੰਦ ਕਰੇ, ਘੱਟ ਕਰੇਗਾ।
ਪਿੰਡ ਦੇ ਵਿੱਚ ਹੋਕਾ ਦੇਣ ਵਾਲੇ ਆ ਜਾਂਦੇ ਜੀ। ਇਹ ਦੇਖੋ ਮੇਰੇ ਲਾਣੇਦਾਰ ਨੀ, ਜਗ੍ਹਾ ਨਹੀਂ ਹੈਗੀ ਹਜੇ, ਇਹ ਰੱਖ ਲਾਈ ਫਿਰ ਹਜੇ
ਜਗ੍ਹਾ ਨਹੀਂ, ਤੰਦੂਰ ਭਰ ਗਿਆ, ਓਵਰ ਹੋ ਗਿਆ, ਜਗ੍ਹਾ ਨਹੀਂ।
ਰੋਲ ਦੇ ਥੋੜਾ ਜਿਹਾ,
ਰੋਜ਼ ਦੇ ਥੱਲੋਂ।
ਰਾਤ ਨੂੰ ਸੋਚੋ।
ਬਸ ਲੱਗ ਜਾਣੀ ਕੋਈ ਨੀ।
ਬਣਾਵਾਂਗੇ ਰੋਟੀਆਂ, ਤੀਜੀ ਚੌਥੀ ਬਣਾ ਰਹੀ ਆ।
ਇੱਕ ਇੱਕ ਰੋਟੀ ਹੈਗੀ ਆ, ਇੱਕ ਰੋਟੀ ਸਪੇਸ ਹੈਗੀ ਆ, ਉਹ ਪਈ।
ਲਾਵਾਂਗੇ ਲਾਵਾਂਗੇ
ਇਹ ਤੇ ਗਾਈਜ਼ ਵੀਰੇ
ਇੱਥੇ ਲਾ ਦੋ ਸਾਹਮਣੇ।
ਲਾਵਾਂਗੇ ਜਦੋਂ ਲੈਣਗੀਆਂ, ਹਜੇ ਪੱਕੀਆਂ ਨਹੀਂ।
ਹਜੇ ਹੈਗੀ, ਇਹ ਪੱਕੀਆਂ ਨਹੀਂ ਜੀ।
ਤੰਦੂਰ ਠੰਡਾ ਹੋ ਗਿਆ।
ਨਹੀਂ, ਤੰਦੂਰ ਤਾਂ ਨੱਕ ਕਰਕੇ ਦੇਖੋ ਉੱਤੇ ਤੇ ਕਿੰਨਾ ਮਾਰਦਾ।
ਹੋਰ ਕਿੰਨੀਆਂ ਲੈ ਗਈ? ਦੋ ਪਰਿਵਾਰ ਦੀਆਂ ਲੈ ਗਈ, ਦੋ ਪਰਿਵਾਰ ਦਾ ਖਾਣਾ ਬਣ ਗਿਆ।
ਮੇਰੀ ਮਾਂ ਕਹਿੰਦੀ ਦੋ ਪਰਿਵਾਰ ਦਾ ਰੋਟੀਆਂ ਦਾ ਬਣ ਗਿਆ ਖਾਣਾ, ਦੇਖੋ ਕਿੰਨਾ ਭਰਿਆ ਹੋਇਆਗਾ।
ਆ ਵੀ ਤੁਹਾਡੀ ਰੋਟੀ ਦੇਖਦੇ ਕਿ ਹੈ ਜੀ ਹੁਣ।
ਆਹ ਲੈ ਗਈ, ਆ ਲਾਉਣੇ ਆਪਾਂ ਹੁਣ ਇੱਥੇ।
ਚਲੋ ਜੀ, ਸ਼ੁਕਰ ਆ ਭਾਈ ਮੇਰੇ ਨੂੰ ਲਾਉਣੀ ਆ ਗਈ ਰੋਟੀ। ਕੱਲ ਕਰਾਂ ਇਹਨੇ ਚੜਾ ਰੋਟੀ ਦੇ ਉੱਤੇ ਚੜਾ ਕਰਤਾ।
ਉਹ ਜਗ੍ਹਾ ਘੱਟ ਸੀ, ਇੱਧਰ ਨੂੰ ਲੱਗੀ ਥੋੜੀ ਜਗ੍ਹਾ ਘੱਟ ਸੀ। ਚਲੋ ਕੋਈ ਨਾ, ਐ ਤਾਂ ਲਾਉਣੀ ਆ ਗਈ, ਆਪਾਂ ਲਾ ਲਿਆ ਕਰਾਂਗੇ।
ਚਲੋ ਠੀਕ ਆ ਜੀ, ਨਵਾਂ ਐਕਸਪੀਰੀਅੰਸ, ਨਵਾਂ ਕੰਮ ਸਿੱਖਿਆ। ਗਗਨ ਇਹਨੂੰ ਸਿਖਾਤਾ ਤਾਂ ਪਹਿਲਾਂ ਇਹਨੂੰ ਆਉਂਦੀ ਨਹੀਂ ਸੀ ਕਦੇ।
ਹਾਂਜੀ, thank you, thank you so much.
ਇਹ ਕੰਮ ਦੀ ਭਾਈ ਮੇਰੀ ਭੈਣ ਹੈ, ਮਾਹਿਰ ਐਕਸਪਰਟ ਆ ਗਗਨ।
ਮੈਂ ਵੀ ਹੋ ਗਈ ਆ 50-60% ਐਕਸਪਰਟ। ਇੱਕ ਹੱਥ ਗਿੱਲਾ ਇੱਕ ਸੁੱਕਾ, ਇੱਕ ਗਿੱਲਾ ਇੱਕ ਸੁੱਕਾ।
40% ਰਹਿ ਗਏ,
ਓਕੇ
40 ਰੁਪਏ ਰਹਿ ਗਏ ਤੁਹਾਡੇ ਬਸ।
ਚਲੋ ਠੀਕ ਆ ਜੀ, ਬਣੇ ਰਹੋ ਸਾਡੇ ਨਾਲ ਏਦਾਂ ਹੀ।
ਜੂਸ, ਨਮਕੀਨ। ਲਓ ਜੀ, ਬੈਕ ਕਰਦੇ ਆ ਕੈਮਰਾ। ਲਓ ਜੀ ਦੇਖੋ, ਜੂਸ ਆ ਚੁੱਕਿਆ ਜੀ, ਨਮਕੀਨ ਆ ਚੁੱਕਿਆ। ਸੰਗਤਾਂ ਬੈਠੀਆਂ ਨੇ ਇੱਧਰ। ਭਾਈ ਭਾਬੀ ਦੇਖ ਲਓ, ਭਾਬੀ ਕਹਿੰਦੇ, ਮੰਮੀ ਕਹਿੰਦੇ ਨਾ ਵੀਰਾ ਹੈ ਨਹੀਂ, ਸੋ ਵੀਰੇ ਨੂੰ ਦੱਸ ਦਿਆ। ਭਾਈ ਮੰਮੀ ਕਹਿੰਦੀ ਨਾ, ਮੰਮੀ ਵੀ ਗਗਨ ਚਾਹ ਬਣਾ ਕੇ ਲਿਆ, ਘੁੱਟ ਕੇ ਸਿਰ ਦੁਖੀ ਜਾਂਦਾ। ਭਾਬੀ ਕਹਿੰਦੀ ਚਾਹ ਕੀ ਪੀਣਾ, ਠੰਡਾ ਹੋਣ ਵਾਲਾ, ਠੰਡਾ ਪੀਵਾਂਗੇ, ਚਾਹ ਨਹੀਂ ਪੀਣੀ ਤੇ ਜਾ ਬਣ ਜੂ।
ਆਇਓ ਬਾਈ ਫਿਰ।
ਮਨਮੀਤ ਸਿੱਧੂ, ਭੈਣੇ ਜਦੋਂ ਮੈਂ ਭੂਆ ਕੋਲ ਆਇਆ ਤਾਂ ਜ਼ਰੂਰ ਮਿਲ ਕੇ ਜਾਊਂ। ਕਿੱਥੇ ਨੇ ਭੂਆ ਮਨਮੀਤ ਤੇਰੇ? ਜ਼ਰੂਰ ਮਿਲ ਕੇ ਜਾਈਦਾ ਜੇ। ਰਾਜਦੀਪ ਸਿੰਘ, ਹਾਈ ਮੈਮ। ਹਾਂਜੀ, ਹੁਣ ਆਪਾਂ ਜਾ ਰਹੇ ਹਾਂ ਵਾਪਸ ਧਨੌਲਾ ਕਪਲ ਵਲੌਗ 'ਚ ਵਾਪਸ ਧਨੌਲੇ ਜਾ ਰਿਹਾ ਹੈਗਾ। ਤੇ ਮਨਦੀਪ ਗੱਡੀ ਰੈਡੀ ਹੈ। ਮੰਮੀ ਮੇਰੇ ਦਾਦੀ ਨੂੰ ਮਿਲ ਲਓ। ਸਤਿ ਸ਼੍ਰੀ ਅਕਾਲ ਕਰਦੇ ਬੇਬੇ ਵਲੌਗ 'ਚ। ਸਤਿ ਸ਼੍ਰੀ ਅਕਾਲ। ਮਾਮੀ ਭਾਣਜਾ ਖੜੇ ਨੇ, ਵੀਰ ਜੀ, ਡੈਡੀ ਜੀ। ਤੇ ਹੁਣ ਆਪਾਂ ਚੱਲੇ ਆ ਜੀ।
ਜਾਂਦਾ ਪਈ ਸਾਡਾ ਮੁੰਡਾ।
ਤੇ ਠੀਕ ਆ ਜੀ, ਆਪਾਂ ਹੁਣ ਧਨੌਲੇ ਮਿਲਾਂਗੇ ਸ਼ਾਮ ਨੂੰ, ਤੁਹਾਨੂੰ ਲਾਈਵ ਹੋਵਾਂਗੇ ਧਨੌਲੇ ਜਾ ਕੇ। ਤੇ ਇਹ ਆਪਣਾ ਵਾਪਸੀ ਦਾ ਵਲੌਗ ਆ ਪੇਕੇ ਪਰਿਵਾਰ ਤੋਂ।
ਚੰਗਾ ਮਾਂ।
ਠੀਕ ਹੈ ਡੈਡੀ, ਸਤਿ ਸ਼੍ਰੀ ਅਕਾਲ।
ਚੰਗਾ ਜੀ ਰਣਵੀਰ ਜੀ।
ਮੇਰੀ ਕਿਸੇ ਨੇ ਬਣਾਈ ਨਹੀਂ।
ਹਾਂ, ਮੈਨੂੰ ਫੋਨ ਕਰ ਦੀ, ਮੈਂ ਆ ਜਾਊਂਗਾ ਬਸ 1 ਘੰਟੇ ਬਾਅਦ।
ਉਹ ਯਾਰ ਕੀ ਆ, ਮੈਂ ਨਾਨੀ ਨਾਲ ਕਰਨੀ ਆ।
ਚੰਗਾ ਵੀਰ ਜੀ।
ਲਓ ਵੀ, ਚਲੋ ਵੀ ਚੱਲਦੇ ਆ ਹੁਣ ਆਪਾਂ।
ਮੈਂ ਵੀ ਕਰਨੀ ਆ ਨੇ।
ਠੀਕ ਹੈ, ਠੀਕ ਹੈ, ਓਕੇ ਜੀ, ਓਕੇ।
ਚੰਗਾ ਭੈਣੇ।
ਬੇਬੇ ਨੂੰ ਵੀ ਮਿਲ ਲਈਏ ਆਪਾਂ।
ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਚੰਗਾ ਜੀ।
ਠੀਕ ਆ।
ਬਾਹਰ ਪਹੁੰਚ ਜਾਣਾ।
ਲੋਟ ਆ ਚਾਚਾ, ਠੀਕ ਹੈ।
ਹਾਂ, ਵਧੀਆ।
ਆਈ ਜਾਂਦਾ ਆ। ਮਾਮੂ ਨੂੰ ਦੇ ਦੇ ਪੁੱਤ, ਆ ਜਾ ਇੱਧਰ।
ਨਾਨੀ ਮਾਂ ਮੈਨੂੰ ਦੁਬਾਰਾ ਦੇ ਦੋ।
ਮੈਨੂੰ ਦੇ ਦੀ।
ਲੋ ਮਾਮੂ।
ਲੈ ਵੇ। ਮਨਵੀਰ ਆਪਣੀ ਪੜਨਾਨੀ ਨੂੰ ਮਿਲਦਾ ਜੀ, ਕਰਮ ਵਾਲਾ ਇਹ। ਇਹ ਆਪਦੀ ਪੜਨਾਨੀ ਇਹਦੀ ਹੈਗੀ ਆ ਹਨਾ, ਆਪਦੀ ਪੜਨਾਨੀ ਨੂੰ ਮਿਲਦਾਗਾ। ਪੜਨਾਨੀ, ਨਾਨੀ, ਮਾਮੀ ਸਾਰੇ ਹੈਗੇ ਨੇ। ਠੀਕ ਹੈ, ਚੱਲ ਠੀਕ ਆ, ਫੇਰ ਆਵਾਂਗੇ। ਚੰਗਾ, ਹਾਂ, ਫੇਰ ਮਿਲ ਕੇ ਜਾਵਾਂਗੇ। ਠੀਕ ਹੈ, ਹਾਂ, ਲੋਟ ਆ, ਠੀਕ ਹੈ। ਹਾਂ, ਚੱਲ ਫੋਨ ਕਰ ਲਿਆ ਕਰ, ਚੰਗਾ। ਲਾਈਵ ਤੇ ਦੇਖ ਲਿਆ ਕਰ।
ਤੈਨੂੰ ਕਿਤੇ ਲੈ ਪਾਣਾ ਤੇਰੇ।
ਚਲੋ ਵੀ ਮਨਵੀਰ, ਮਿਲ ਲਾ ਕੇ ਨਾ ਚੱਲੀਏ ਆਪਾਂ ਫਟਾਫਟ ਸਾਰਿਆਂ ਨੂੰ। ਵਾਹ, ਮੋਟੂ ਮੋਟੂ ਹੋ ਗਏ ਇਕੱਠੇ।
ਆ ਤੈਨੂੰ ਓਏ ਛੋਟੀ ਉਹ ਬਣਾ ਚੱਲ ਇੱਧਰ।
ਚਲੋ ਜੀ, ਇੱਧਰ ਨਾਨੇ ਕੋਲ ਹੀ ਵਗ ਗਿਆ ਵੀ ਨਾਨੂ ਨੂੰ ਵੀ ਮਿਲਦਾਗਾ।
ਉਧਰ ਵੀ ਕਰ।
ਤੇ ਇੱਧਰ ਵੀ ਆਇਆ ਛੋਟਾ ਨਾਨੂ ਕਹੀ ਜਾਂਦਾ ਸੀ। ਚਲੋ ਭਾਈ, ਠੀਕ ਹੈ ਚਾਚਾ, ਠੀਕ ਹੈ। ਲੈ ਭਾਈ, ਚਲੋ ਵੀ ਪਿਆਰ ਮਿਲ ਗਿਆ ਨਾਨੂ ਦਾ।
ਮੰਮੀ ਨੂੰ ਫੜਾ ਦੇ ਪੁੱਤ,
ਮੰਮੀ ਨੇ ਕਹਿੰਦਾ ਮੰਮੀ ਨੂੰ ਫੜਾ ਦੇ ਪੁੱਤ। ਮਨਵੀਰ ਹੈ, ਮੰਮੀ ਨੂੰ ਫੜਾ ਦੇ ਪੈਸੇ।
ਫੜਾ ਦੇ ਮੰਮੀ ਨੂੰ।
ਮੰਮੀ ਫੜਾ ਦੇ।
ਦੇ ਦੇ।
ਔਰ ਉਹਦੇ ਉਹ ਬਣ ਜੂ।
ਦਿੰਦਾ ਨਹੀਂ ਹੈਗਾ ਪੈਸੇ।
ਠੀਕ ਹੈ।
ਮੰਮੀ ਨੂੰ ਫੜਾ ਦੇ, ਫੜਾ ਦੇ ਵੀ, ਫੜਾ ਦੇ, ਫੜਾ ਦੇ। ਕਹਿੰਦਾ ਸਿਆਣਾ ਬੱਚਾ। ਚਲੋ ਠੀਕ ਆ ਹਨਾ, ਫਿਰ ਜਾਈਏ ਹੁਣ ਆਪਾਂ ਧਨੌਲੇ ਜਾ ਕੇ ਮਿਲਦੇ ਹਾਂ ਦੁਬਾਰੇ ਤੁਹਾਨੂੰ ਲਾਈਵ ਤੇ। ਠੀਕ ਹੈ, thank you so much. ਵਧੀਆ ਲੱਗਿਆ ਆਪਾਂ ਨੂੰ ਹਨਾ। ਜਾਣਾ ਪੈਣਾ ਕੱਲ ਨੂੰ ਡਿਊਟੀਆਂ ਜਾਣਾ ਜੀ। ਇੱਥੇ ਆਪਾਂ ਕਰਦੇ ਹਾਂ ਜੀ ਪੇਕੇ ਪਰਿਵਾਰ ਦੇ ਬਲੌਗ the and. ਮਿਲਾਂਗੇ ਤੁਹਾਨੂੰ ਅਗਲੇ ਨਵੇਂ ਬਲੌਗ 'ਚ।